ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਸਾਬਤ ਮਸਰਾਂ ਦੀ ਦਾਲ। ਉਹਦੇ ਵਾਸਤੇ ਜੀ ਅਸੀਂ ਇੱਕ ਕੌਲੀ ਦਾਲ ਦੀ ਲਈ ਆ। ਇਹਨੂੰ ਅਸੀਂ ਹੁਣ ਤਿੰਨ ਚਾਰ ਵਾਰੀ ਦਾਣਾ ਮਲ ਮਲ ਕੇ ਧੋ ਲਵਾਂਗੇ। 3 ਘੰਟੇ ਲਈ ਭਿੱਜਣੀ ਪਾ ਦੇਵਾਂਗੇ, ਫਿਰ ਬਾਅਦ ਵਿੱਚ ਬਣਾਵਾਂਗੇ। 3 ਘੰਟੇ ਬਾਅਦ ਜੀ ਅਸੀਂ ਦਾਲ ਨੂੰ ਦੁਬਾਰਾ ਧੋ ਲਿਆ। ਹੁਣ ਅਸੀਂ ਇਹਨੂੰ ਅੱਜ ਕੂਕਰ ਦੇ ਵਿੱਚ ਬਣਾਵਾਂਗੇ। ਹੁਣ ਅਸੀਂ ਕੂਕਰ ਦੇ ਵਿੱਚ ਦਾਲ ਪਾਵਾਂਗੇ ਜੀ। ਇੱਕ ਕੌਲੀ ਦਾਲ ਦੀ ਆ, ਪੰਜ ਕੌਲੀਆਂ ਪਾਣੀ ਦੀਆਂ ਪਾਵਾਂਗੇ। ਗੈਸ ਅਸੀਂ ਫੁੱਲ ਤੇ ਰੱਖਾਂਗੇ ਜੀ। ਹੁਣ ਅਸੀਂ ਦਾਲ ਦੇ ਵਿੱਚ ਲੂਣ ਪਾਵਾਂਗੇ ਜੀ। ਲੂਣ ਦੀਆਂ ਅਸੀਂ 2.5 ਚਮਚੀਆਂ ਪਾਵਾਂਗੇ। ਇਹ ਚਮਚੀ ਲੂਣਦਾਨੀ ਵਾਲੀ ਆ ਜੀ। 1.5 ਕੁ ਚਮਚੀ ਹਲਦੀ ਦੀ ਪਾਵਾਂਗੇ। ਹੁਣ ਅਸੀਂ ਇਹਨੂੰ ਹਿਲਾ ਦਿੰਨੇ ਆ ਜੀ। ਲਸਣ ਦਾ ਅਦਰਕ ਅਸੀਂ ਕੂੰਡੀ 'ਚ ਕੁੱਟ ਲਿਆ ਹੈ ਜੀ। ਇਹਨੂੰ ਵੀ ਅਸੀਂ ਨਾਲ ਹੀ ਪਾ ਦੇਣਾ ਦਾਲ ਦੇ। ਲਸਣ ਅਸੀਂ ਪਾ ਦਿੰਨੇ ਆ ਜੀ ਵਿੱਚ। ਥੋੜ੍ਹਾ ਜਿਹਾ ਅਸੀਂ ਦੇਸੀ ਘਿਓ ਪਾ ਦੇਵਾਂਗੇ ਜੀ ਵਿੱਚ, ਨਾ ਤਾਂ ਇਹ ਦਾਲ ਉਬਲੂਗੀ ਤੇ ਨਾਲੇ ਉੱਦਾਂ ਵੀ ਵਧੀਆ ਰਿੱਝਦੀ ਆ ਜੀ, ਸਵਾਦ ਵਧੀਆ ਹੁੰਦਾ ਇਹਦਾ। ਹੁਣ ਅਸੀਂ ਕੂਕਰ ਦਾ ਢੱਕਣ ਬੰਦ ਕਰ ਦਿੰਨੇ ਆ ਜੀ। ਗੈਸ ਸਾਡੀ ਫੁੱਲ ਤੇ ਚੱਲਦੀ ਆ। ਜਿੱਲੇ ਪਹਿਲੀ ਸੀਟੀ ਵੱਜ ਗਈ, ਫਿਰ ਅਸੀਂ ਇਹਨੂੰ ਸਿਮ ਤੇ ਕਰ ਦੇਣਾ। ਸਿਮ ਤੇ ਕਰਕੇ ਤਾਂ ਫਿਰ ਅਸੀਂ ਇਹਨੂੰ ਜੀ 7 ਕੁ ਮਿੰਟ ਲਵਾਵਾਂਗੇ। ਦਾਲ ਦੀ ਪਹਿਲੀ ਸੀਟੀ ਤੋਂ ਬਾਅਦ 7 ਮਿੰਟ ਹੋ ਗਏ ਜੀ, ਅਸੀਂ ਗੈਸ ਬੰਦ ਕਰ ਦਿੱਤੀ ਆ। ਅਸੀਂ ਭਾਫ ਨਹੀਂ ਕੱਢਾਂਗੇ। ਹੁਣ ਅਸੀਂ ਇਹਨੂੰ ਇੱਕ ਸਾਈਡ ਤੇ ਕਰ ਦਿੰਨੇ ਆ ਤਾਂ ਤੜਕਾ ਭੁੰਨ ਲੈਂਦੇ ਆ ਜੀ। ਤੜਕੇ ਦਾ ਸਮਾਨ ਅਸੀਂ ਤਿਆਰ ਕਰ ਲਿਆ ਜੀ। ਉਹਦੇ ਵਾਸਤੇ ਅਸੀਂ ਦੋ ਪਿਆਜ਼ ਕੱਟ ਲਏ ਆ, ਇੱਕ ਵੱਡਾ ਟਮਾਟਰ ਕੱਟ ਲਿਆ, ਇੱਕ ਅਸੀਂ ਹਰੀ ਮਿਰਚ ਕੱਟ ਲਈ ਆ। ਅਸੀਂ ਇੱਕੋ ਹੀ ਹਰੀ ਮਿਰਚ ਪਾਈ ਦੀ ਜੀ, ਕੌੜੀਆਂ ਬਹੁਤ ਆ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਜਿੰਨੀ ਪਾਉਣੀ ਆ। ਤੜਕੇ ਵਾਸਤੇ ਅਸੀਂ ਤੇਲ ਪਾਵਾਂਗੇ ਜੀ।
ਊਣੀ ਜਿਹੀ ਕੜਛੀ ਅਸੀਂ ਤੇਲ ਦੀ ਪਾਵਾਂਗੇ ਜੀ। ਤੇਲ ਅਸੀਂ ਓਲਿਵ ਆਇਲ ਵਰਤਿਆ, ਤੁਸੀਂ ਜਿਹੜਾ ਮਰਜ਼ੀ ਵਰਤ ਸਕਦੇ ਆ ਜੀ। ਤੇਲ ਸਾਡਾ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ 1 ਚਮਚੀ ਜੀਰੇ ਦੀ ਪਾਵਾਂਗੇ। ਥੋੜ੍ਹੀ ਜਿਹੀ ਅਸੀਂ ਹਿੰਗ ਪਾਵਾਂਗੇ ਵਿੱਚ। ਜੀਰਾ ਤੇ ਹਿੰਗ ਸਾਡੇ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਗੈਸ ਸਾਡੀ ਮੀਡੀਅਮ ਤੇ ਆ ਜੀ। ਮੀਡੀਅਮ ਤੇ ਅਸੀਂ ਤੜਕਾ ਭੁੰਨਾਂਗੇ ਸਾਰਾ। ਜਿੰਨੀ ਮੱਠੀ ਮੱਠੀ ਅੱਗ ਤੇ ਭੁੱਜਦਾ ਜੀ ਤੜਕਾ, ਓਨੀ ਚੀਜ਼ ਵਧੀਆ ਬਣਦੀ ਆ। ਅੱਧੀ ਕੁ ਚਮਚੀ ਅਸੀਂ ਲੂਣ ਦੀ ਪਾਵਾਂਗੇ ਜੀ। ਇਹਦੇ ਨਾਲ ਪਿਆਜ਼ ਛੇਤੀ ਭੁੱਜ ਜਾਂਦਾ ਆ। ਪਿਆਜ਼ ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਹਰੀ ਮਿਰਚ ਤੇ ਟਮਾਟਰ ਪਾ ਦੇਵਾਂਗੇ। ਹੁਣ ਇਹਨੂੰ ਅਸੀਂ 2-2.5 ਮਿੰਟ ਭੁੰਨਾਂਗੇ ਜੀ। ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਨਾ ਗੈਸ ਸਿਮ ਤੇ ਕਰ ਦਿੱਤੀ। ਹੁਣ ਇਹਦੇ ਵਿੱਚ ਅਸੀਂ ਮਸਾਲੇ ਪਾਵਾਂਗੇ। 1 ਚਮਚਾ ਧਨੀਆ ਪਾਊਡਰ ਦਾ ਪਾਵਾਂਗੇ, ਅੱਧੀ ਕੁ ਚਮਚੀ ਕਾਲੀ ਮਿਰਚ ਦੀ ਪਾਵਾਂਗੇ, ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਹੁਣ 1 ਮਿੰਟ ਇਹਨਾਂ ਨੂੰ ਭੁੰਨਾਂਗੇ ਜੀ। ਬਾਅਦ ਵਿੱਚ ਅਸੀਂ ਦਾਲ ਦੇ ਵਿੱਚ ਪਾ ਦੇਵਾਂਗੇ।
ਕੁੱਕਰ ਅਸੀਂ ਖੋਲ੍ਹ ਦਿੱਤਾ ਜੀ। ਹੁਣ ਅਸੀਂ ਇਹਦੇ ਵਿੱਚ ਤੜਕਾ ਪਾਵਾਂਗੇ। ਤੜਕਾ ਅਸੀਂ ਪਾ ਦਿੱਤਾ ਜੀ ਦਾਲ ਦੇ ਵਿੱਚ। ਦਾਲ ਸਾਡੀ ਰਿੱਝਦੀ ਆ। ਹੁਣ ਅਸੀਂ ਨਾ ਮੀਡੀਅਮ ਤੇ ਗੈਸ ਕਰਕੇ ਜੀ ਇਹਨੂੰ 5 ਕੁ ਮਿੰਟ ਅਸੀਂ ਨਾ ਰਿੰਨਾਂਗੇ ਹੋਰ। ਦਾਲ ਸਾਡੀ ਤੜਕੇ ਤੋਂ ਬਾਅਦ 5 ਮਿੰਟ ਹੋ ਗਏ ਜੀ ਰਿੱਝਦੀ ਨੂੰ। ਹੁਣ ਇਹ ਬਣ ਕੇ ਤਿਆਰ ਆ। ਆਹ ਦੇਖੋ ਕਿੰਨੀ ਸੋਹਣੀ ਘੁਲੀ ਆ ਦਾਲ। ਅਸੀਂ ਇਹਦੇ ਵਿੱਚ ਗਰਮ ਮਸਾਲਾ ਨਹੀਂ ਸੀ ਪਾਇਆ ਜੀ। ਹੁਣ ਅਸੀਂ ਇੱਕ ਚਮਚੀ ਵਿੱਚ ਪਾ ਦਿੰਨੇ ਆ। ਗੈਸ ਅਸੀਂ ਬੰਦ ਕਰ ਦਿੰਨੇ ਜੀ। ਹੁਣ ਦਾਲ ਸਾਡੀ ਬਣ ਕੇ ਤਿਆਰ ਆ। ਦਾਲ ਸਾਡੀ ਬਣ ਕੇ ਤਿਆਰ ਆ ਜੀ। ਦਾਲ ਬਹੁਤ ਵਧੀਆ ਬਣੀ ਆ, ਬੜੀ ਸਵਾਦ ਬਣੀ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਦਾਲ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। Thank you.